ਲਓ ਜੀ, ਜ਼ਿੰਦਗੀ ਬਹੁਤ ਪਿਆਰੀ ਆ, ਬਹੁਤ ਕੀਮਤੀ ਆ, ਇੱਕ ਕੁਦਰਤੀ ਦਾਤ ਆ ਜਿਹੜੀ ਕੁਦਰਤ ਵੱਲੋਂ ਸਿਰਫ ਇੱਕ ਵਾਰ ਹੀ ਮਿਲਦੀ ਆ। ਪਰ ਫਿਰ ਵੀ ਜਿਹੜੇ ਮਰਨਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਨੂੰ ਖਤਮ ਕਰਨਾ ਚਾਹੁੰਦੇ ਨੇ, ਉਹਨਾਂ ਲਈ ਸਵਿਟਜ਼ਰਲੈਂਡ ਨੇ ਇੱਕ ਅਨੋਖੀ ਮਸ਼ੀਨ ਤਿਆਰ ਕਰ ਦਿੱਤੀ ਹੈ। ਇਹ ਕੰਮ ਕਿਵੇਂ ਕਰਦੀ ਆ, ਕਿਵੇਂ ਚੱਲਦੀ ਆ, ਕਿਵੇਂ ਬੰਦੇ ਨੂੰ ਖਤਮ ਕਰਦੀ ਆ, ਪੂਰੀ ਜਾਣਕਾਰੀ ਸੁਣੋ, ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਪਹਿਲੀ ਗੱਲ ਤਾਂ ਇਹ ਆ ਕਿ ਖੁਦਕੁਸ਼ੀ ਕਰਨ ਬਾਰੇ ਕਿਸੇ ਵੀ ਵਿਅਕਤੀ ਨੂੰ ਸੋਚਣਾ ਨਹੀਂ ਚਾਹੀਦਾ, ਕਿਉਂਕਿ ਜ਼ਿੰਦਗੀ ਕੁਦਰਤ ਦੁਆਰਾ ਦਿੱਤੀ ਗਈ ਬਹੁਤ ਹੀ ਕੀਮਤੀ ਦਾਤ ਆ। ਜਿਹੜੇ ਲੋਕ ਆਤਮ ਹੱਤਿਆ ਕਰਨ ਬਾਰੇ ਸੋਚਦੇ ਨੇ, ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਕੋਈ ਹੋਰ ਰਾਹ ਕੱਢ ਲੈਣਾ ਚਾਹੀਦਾ। ਬਹੁਤ ਸਾਰੇ ਰਾਹ ਹੁੰਦੇ ਨੇ ਜ਼ਿੰਦਗੀ ਜਿਉਣ ਦੇ, ਪਰ ਫਿਰ ਵੀ ਜਿਹੜੇ ਮਰਨਾ ਚਾਹੁੰਦੇ ਨੇ, ਖੁਦਕੁਸ਼ੀ ਕਰਨਾ ਚਾਹੁੰਦੇ ਨੇ, ਸਵਿਟਜ਼ਰਲੈਂਡ ਨੇ ਉਹਨਾਂ ਲਈ ਇੱਕ ਅਨੋਖੀ ਤੇ ਨਵੀਂ ਮਸ਼ੀਨ ਤਿਆਰ ਕੀਤੀ ਆ, ਜਿਹਨੂੰ ਸੁਸਾਈਡ ਪੋਡ ਕਹਿੰਦੇ ਨੇ, ਆਤਮ ਹੱਤਿਆ ਕਰਨ ਵਾਲੀ ਮਸ਼ੀਨ ਕਹਿੰਦੇ ਨੇ। ਉਹ ਉਹ ਜਿਹੜੀ ਮਸ਼ੀਨ ਆ, ਬਿਨਾਂ ਕਿਸੇ ਦਰਦ ਤੋਂ ਮਿੰਟਾਂ ਸਕਿੰਟਾਂ ਦੇ ਵਿੱਚ ਵਿਅਕਤੀ ਨੂੰ ਖਤਮ ਕਰ ਦੇਗੀ। ਇਹ ਮਸ਼ੀਨ ਚੱਲਦੀ ਕਿਵੇਂ ਆ, ਕਿਵੇਂ ਉਹਨਾਂ ਨੇ ਤਿਆਰ ਕੀਤੀ ਆ ਜਾਂ ਕਿਵੇਂ ਇਹ ਬੰਦੇ ਨੂੰ ਖਤਮ ਕਰ ਦਿੰਦੀ ਆ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਆਪਾਂ ਪੂਰੀ ਜਾਣਕਾਰੀ ਦਿੰਨੇ ਆ ਇਹ ਮਸ਼ੀਨ ਚੱਲਦੀ ਕਿਵੇਂ ਆ। ਇਹ ਜਿਵੇਂ ਉੱਤੇ ਲੰਬੇ ਆਪਾਂ ਕਿਸੇ ਚੀਜ਼ ਤੇ ਪੈ ਜਾਈਦਾ, ਲੇਟ ਜਾਈਦਾ, ਉਸ ਤਰ੍ਹਾਂ ਦੀ ਮਸ਼ੀਨ ਤਿਆਰ ਕਰ ਦਿੱਤੀ ਗਈ ਆ ਤੇ ਸਾਈਡ ਤੇ ਇਹਦੇ ਬਟਨ ਲੱਗਿਆ ਹੋਇਆ। ਬਟਨ ਨੱਪਦਿਆਂ ਸਾਰ ਹੀ ਸਿਰਫ ਚਾਰ ਮਿੰਟਾਂ ਬਾਅਦ ਇਹ ਵਿਅਕਤੀ ਨੂੰ ਖਤਮ ਕਰ ਦੂਗੀ, ਜ਼ਿੰਦਗੀ ਉਹਦੀ ਖਤਮ ਕਰ ਦੂਗੀ। ਜਿਹੜਾ ਵਿਅਕਤੀ ਆ ਉਹ ਦੁਨੀਆ ਤੋਂ ਹਮੇਸ਼ਾ ਲਈ ਅਲਵਿਦਾ ਹੋ ਜਾਊਗਾ। ਹੁਣ ਲੋਕ ਮਰਦੇ ਕਿਉਂ ਨੇ ਜਾਂ ਖੁਦਕੁਸ਼ੀ ਕਿਉਂ ਕਰਦੇ ਨੇ? ਕਿਉਂਕਿ ਹਰ ਇੱਕ ਵਿਅਕਤੀ ਦੇ ਅੱਜ ਦੇ ਜ਼ਮਾਨੇ ਦੇ ਵਿੱਚ ਕਿਉਂਕਿ ਬਹੁਤ ਜ਼ਿਆਦਾ ਮਹਿੰਗਾਈ ਆ, ਬੇਰੁਜ਼ਗਾਰੀ ਆ, ਕੋਈ ਕੰਮ ਨਹੀਂ ਮਿਲਦਾ, ਕੋਈ ਆਪਣੇ ਵਿਆਹ ਤੋਂ ਅੱਕਿਆ ਪਿਆ, ਕੋਈ ਆਪਣੇ ਘਰਦਿਆਂ ਤੋਂ ਅੱਕਿਆ ਪਿਆ, ਕੋਈ ਇਸ ਜ਼ਿੰਦਗੀ ਤੋਂ ਵੈਸੇ ਹੀ ਅੱਕਿਆ ਫਿਰਦਾ ਤੇ ਬਹੁਤ ਸਾਰੇ ਲੋਕਾਂ ਦੇ ਮਨਾਂ ਤੇ ਦਬਾਅ ਨੇ ਜਾਂ ਬਹੁਤ ਸਾਰੀਆਂ ਟੈਨਸ਼ਨਾਂ ਨੇ। ਉਹਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਖੁਦਕੁਸ਼ੀ ਵਾਲਾ ਰਾਹ ਚੁਣਦੇ ਨੇ। ਜਦੋਂ ਕੋਈ ਵਿਅਕਤੀ ਖੁਦਕੁਸ਼ੀ ਕਰਦਾ ਸੀ ਜਾਂ ਆਤਮ ਹੱਤਿਆ ਕਰਨ ਬਾਰੇ ਸੋਚਦਾ ਸੀ ਤੇ ਉਹਨੂੰ ਬਹੁਤ ਜ਼ਿਆਦਾ ਦਰਦ ਸਹਿਣ ਕਰਨਾ ਪੈਂਦਾ ਸੀ, ਬਹੁਤ ਜ਼ਿਆਦਾ ਪੀੜ ਦੇ ਵਿੱਚੋਂ ਗੁਜ਼ਰਨਾ ਪੈਂਦਾ ਸੀ। ਹੁਣ ਸਵਿਟਜ਼ਰਲੈਂਡ ਨੇ ਉਹਨਾਂ ਦਾ ਕੰਮ ਆਸਾਨ ਕਰ ਦਿੱਤਾ। ਇੱਕ ਜਿਹੜੀ ਨਵੀਂ ਮਸ਼ੀਨ, ਆਤਮ ਹੱਤਿਆ ਕਰਨ ਵਾਲੀ ਮਸ਼ੀਨ ਦੀ ਕਾਢ ਕੱਢ ਕੇ ਉਹਨਾਂ ਨੂੰ ਸੌਖੇ ਕਰ ਦਿੱਤਾ ਹੈ। ਤੇ ਇਹ ਜਿਹੜੀ ਮਸ਼ੀਨ ਆ, ਸਿਰਫ ਚਾਰ ਮਿੰਟਾਂ ਦੇ ਵਿੱਚ ਬਟਨ ਦੱਬਣ ਤੋਂ ਬਾਅਦ ਚਾਰ ਮਿੰਟਾਂ ਦੇ ਵਿੱਚ ਹੀ ਬੰਦੇ ਨੂੰ ਖਤਮ ਕਰ ਸਕਦੀ ਆ। ਇਹ ਜਿਹੜੀ ਹੁਣ ਮਸ਼ੀਨ ਤਿਆਰ ਕੀਤੀ ਗਈ ਆ, ਕਦੇ ਵੀ ਕਿਸੇ ਵਿਅਕਤੀ ਨੂੰ ਮਰਨ ਬਾਰੇ ਨਹੀਂ ਸੋਚਣਾ ਚਾਹੀਦਾ ਜਾਂ ਖੁਦਕੁਸ਼ੀ ਕਰਨ ਬਾਰੇ ਨਹੀਂ ਸੋਚਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਖੁਦਕੁਸ਼ੀਆਂ ਕਰਦੇ ਨੇ, ਆਪਣੀ ਜ਼ਿੰਦਗੀ ਨੂੰ ਖਤਮ ਕਰਦੇ ਨੇ। ਕੋਈ ਵਿਅਕਤੀ ਉੱਚੀ ਟੈਂਕੀ ਤੋਂ ਛਲਾਂਗ ਲਗਾ ਦਿੰਦਾ, ਕੋਈ ਵਿਅਕਤੀ ਗੱਡੀ ਅੱਗੇ ਕੁੱਦ ਜਾਂਦਾ, ਰੇਲ ਗੱਡੀ ਅੱਗੇ ਕੁੱਦ ਜਾਂਦਾ, ਕੋਈ ਵਿਅਕਤੀ ਨਹਿਰ ਵਿੱਚ ਛਾਲ ਮਾਰ ਜਾਂਦਾ ਜਾਂ ਕਈ ਵਿਅਕਤੀ ਨੇ ਜਿਹੜੇ ਉਹ ਉੱਚੇ ਬ੍ਰਿਜਾਂ ਤੋਂ ਜਾ ਕੇ ਛਾਲਾਂ ਮਾਰ ਦਿੰਦੇ ਨੇ। ਉਹਨਾਂ ਨੂੰ ਬਹੁਤ ਜ਼ਿਆਦਾ ਦਰਦ ਸਹਿਣ ਕਰਨਾ ਪੈਂਦਾ ਸੀ, ਬਹੁਤ ਜ਼ਿਆਦਾ ਪੀੜ ਸਹਿਣ ਕਰਨੀ ਪੈਂਦੀ ਸੀ, ਬਹੁਤ ਹੀ ਔਖੀ ਮੌਤ ਮਰਨਾ ਪੈਂਦਾ ਸੀ। ਹੁਣ ਸਵਿਟਜ਼ਰਲੈਂਡ ਨੇ ਇਸ ਮਸ਼ੀਨ ਦੀ ਕਾਢ ਕੱਢ ਕੇ ਉਹਨਾਂ ਨੂੰ ਬਿਲਕੁਲ ਸੌਖੇ ਕਰ ਦਿੱਤਾ। ਉਹਨਾਂ ਨੇ ਇਹ ਨਵੀਂ ਜਿਹੜੀ ਮਸ਼ੀਨ ਦੀ ਕਾਢ ਕੱਢੀ ਹੈ, ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਦਿਆਂ, ਇਹ ਜਿਹੜੀ ਮਸ਼ੀਨ ਆ ਇਹਨੂੰ ਆਤਮ ਹੱਤਿਆ ਕਰਨ ਵਾਲੀ ਮਸ਼ੀਨ ਕਹਿੰਦੇ ਨੇ। ਇਹ ਸਿਰਫ ਚਾਰ ਮਿੰਟਾਂ ਵਿੱਚ ਵਿਅਕਤੀ ਦੀ ਜਾਨ ਲੈ ਲਿਆ ਕਰੇਗੀ। ਵਿਅਕਤੀ ਨੂੰ ਬਿਨਾਂ ਕਿਸੇ ਦਰਦ ਤੋਂ ਮੌਤ ਆ ਜਾਇਆ ਕਰੂਗੀ। ਜਿਹੜੀ ਇਹ ਮਸ਼ੀਨ ਹੈ ਉਹ ਚਾਰ ਮਿੰਟਾਂ ਵਿੱਚ ਉਹਦੀ ਜਾਨ ਲੈ ਲਿਆ ਕਰੂਗੀ, ਕਿਉਂਕਿ ਅਨੋਖੀ ਕਾਢ ਜਿਹੜੀ ਸਵਿਟਜ਼ਰਲੈਂਡ ਦੇਸ਼ ਨੇ ਕੱਢੀ ਆ। ਵਿਅਕਤੀ ਜਦੋਂ ਖੁਦਕੁਸ਼ੀ ਕਰਨ ਜਾਣ ਲੱਗਦੇ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਮੰਦੇ ਹਾਲਾਤਾਂ ਵਿੱਚੋਂ ਗੁਜ਼ਰਨਾ ਪੈਂਦਾ ਸੀ, ਕਿਉਂਕਿ ਅੱਜ ਦਾ ਜਿਹੜਾ ਜ਼ਮਾਨਾ ਹੈ ਜਿਹਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਨੇ, ਸੰਕਟ ਨੇ। ਕੋਈ ਬੇਰੁਜ਼ਗਾਰੀ ਤੋਂ ਅੱਕਿਆ ਫਿਰਦਾ, ਕੋਈ ਆਪਣੇ ਪਰਿਵਾਰ ਤੋਂ ਅੱਕਿਆ ਫਿਰਦਾ, ਕਿਸੇ ਦੀ ਘਰਦਿਆਂ ਨਾਲ ਨਹੀਂ ਬਣਦੀ, ਕੋਈ ਆਪਣੀ ਵਿਆਹੁਤਾ ਜ਼ਿੰਦਗੀ ਤੋਂ ਦੁਖੀ ਆ, ਕੋਈ ਆਪਣੀ ਨੌਕਰੀ ਨੂੰ ਲੈ ਕੇ ਦੁਖੀ ਆ, ਕੋਈ ਨੌਕਰੀ ਲੱਗਣ ਕਰਕੇ ਉਹਦੇ ਤੇ ਕੰਮ ਦਾ ਬੋਝ ਹੋਣ ਕਰਕੇ ਦੁਖੀ ਆ। ਤੇ ਇਸ ਕਰਕੇ ਬਹੁਤ ਸਾਰੇ ਜਿਹੜੇ ਵਿਅਕਤੀ ਨੇ ਉਹ ਖੁਦਕੁਸ਼ੀਆਂ ਕਰ ਜਾਂਦੇ ਨੇ, ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਲੈਂਦੇ ਨੇ। ਵਿਅਕਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਨਾ ਚਾਹੀਦਾ, ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਦੇ ਨਾਲ ਲੜਨਾ ਚਾਹੀਦਾ, ਫਿਰ ਹੀ ਉਹ ਵਧੀਆ ਜ਼ਿੰਦਗੀ ਜਿਉ ਸਕਦਾ, ਫਿਰ ਹੀ ਉਹ ਕਦੀ ਖੁਦਕੁਸ਼ੀ ਵਾਲਾ ਰਾਹ ਨਹੀਂ ਚੁਣ ਸਕਦਾ। ਪਰ ਜਿਹੜੇ ਵਿਅਕਤੀ ਆਪਣੀਆਂ ਆਪਣੇ ਅੱਗੇ ਆਉਣ ਵਾਲੀਆਂ ਚੁਣੌਤੀਆਂ ਨੂੰ ਸਵੀਕਾਰ ਨਹੀਂ ਕਰ ਸਕਦੇ ਜਾਂ ਉਹਨਾਂ ਨਾਲ ਲੜ ਨਹੀਂ ਸਕਦੇ, ਉਹ ਫਿਰ ਜਿਹੜੇ ਵਿਅਕਤੀ ਨੇ ਉਹ ਖੁਦਕੁਸ਼ੀ ਵਾਲਾ ਰਾਹ ਚੁਣ ਬਹਿੰਦੇ ਨੇ ਜਾਂ ਖੁਦਕੁਸ਼ੀ ਕਰ ਜਾਂਦੇ ਨੇ। ਤੇ ਇਸ ਕਰਕੇ ਸਵਿਟਜ਼ਰਲੈਂਡ ਨੇ ਉਹਨਾਂ ਦਾ ਕੰਮ ਸੌਖਾ ਕਰ ਦਿੱਤਾ ਹੈ। ਉਹਨਾਂ ਨੇ ਆਤਮ ਹੱਤਿਆ ਕਰਨ ਵਾਲੀ ਮਸ਼ੀਨ ਦੀ ਕਾਢ ਕੱਢ ਲਈ ਹੈ। ਹੁਣ ਉਹ ਬਿਨਾਂ ਕਿਸੇ ਦਰਦ ਤੋਂ ਮਰ ਸਕਣਗੇ, ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਸਕਣਗੇ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।